ਇਹਦਾ ਨਾਂ ਹੀ ਵੈਸੇ ਸੂਬਾ ਮੁਲਾਜ਼ਮ ਦਾ।
ਉਹਦਾ ਨਾਂ ਸੂਬਾ ਸਿੰਘ ਆ, ਪਰ ਉਹ ਆਪ ਕਹਿੰਦਾ ਹੁੰਦਾ ਸੀ ਮੈਂ ਸੂਬਾ ਸਰਹੰਦ ਹਾਂ। ਜਿਸ ਤਰ੍ਹਾਂ ਸੂਬਾ ਸਰਹੰਦ ਨੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਸ਼ਹੀਦ ਕੀਤਾ, ਉਸ ਤਰ੍ਹਾਂ ਮੈਂ ਇਹਨਾਂ ਖਾੜਕੂਆਂ ਦੇ ਬੱਚਿਆਂ ਨੂੰ ਇਦਾਂ ਹੀ ਮਾਰਨਾ। ਇਹ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਝਬਾਲ ਪੁਲਿਸ ਸਟੇਸ਼ਨ ਵਿੱਚ ਜ਼ਿਆਦਾ ਰਿਹਾ ਹੈ ਤੇ ਜਾਂ ਤਰਨਤਾਰਨ ਜ਼ਿਆਦਾ ਰਿਹਾ ਹੈ, ਤੇ ਉਦੋਂ ਇਹ ਗੱਲਾਂ ਕਰਦਾ ਹੁੰਦਾ ਸੀ।
ਤੁਹਾਡੇ ਦੱਸਣ ਅਨੁਸਾਰ ਵੀ ਸਿਰ ਤੇ ਪੱਗ ਬੰਨ੍ਹ ਕੇ ਕਹਿੰਦਾ ਸੀ ਮੈਂ ਸੂਬਾ ਸਰਹੰਦ ਆ।
ਹਾਂ ਹਾਂ ਬਿਲਕੁਲ, ਤਾਂ ਮੈਂ ਸੂਬਾ ਸਰਹੰਦ ਹਾਂ। ਉਸ ਤਰ੍ਹਾਂ ਬੱਚੇ ਮਾਰਨੇ ਇਹਨਾਂ ਖਾੜਕੂਆਂ ਦੇ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਜਿਸ ਤਰ੍ਹਾਂ ਮਾਰੇ। ਇਹ ਗੱਲਾਂ ਤਾਂ ਉਦੋਂ ਆਮ ਹੀ ਗੱਲ ਚੱਲਦੀ ਸੀ, ਤੇ ਇਸ ਕਰਕੇ ਅਸੀਂ ਵੀ ਨਾਂ ਇਹਦਾ ਸੂਬਾ ਸਰਹੰਦ ਹੀ ਰੱਖਿਆ। ਅਸੀਂ ਸੂਬਾ ਸਿੰਘ ਕਦੇ ਵੀ ਨਹੀਂ ਕਹਿੰਦੇ, ਸੂਬਾ ਸਰਹੰਦ ਹੀ ਕਹਿੰਦੇ। ਆਹ ਗੱਲ।
ਬਾਬਾ ਚਰਨ ਸਿੰਘ ਉਹਨਾਂ ਨੂੰ ਸ਼ਹੀਦ ਕਰਿਆ, ਬਾਬਾ ਹਰਦਿਆਲ ਸਿੰਘ ਗੁਰੂ ਸਾਹਿਬ ਮਹਾਰਾਜ ਨੂੰ ਨਜਾਇਜ਼ ਘਰੋਂ ਉਹਨਾਂ ਦੀ ਬੇਟੀ ਤੇ ਉਹਨਾਂ ਨੂੰ ਚੁੱਕ ਕੇ ਨਜਾਇਜ਼ ਸ਼ਹੀਦ ਕਰਿਆ। ਉਹ ਸੁਰਿੰਦਰਪਾਲ ਜੇਲ੍ਹ 'ਚ, ਬਰਨਾਲੇ ਜੇਲ੍ਹ 'ਚ ਬੈਠਾ। ਇਸ ਤਰ੍ਹਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਇਹ ਬੰਦੇ ਬੈਠੇ ਨੇ। ਇਹਨਾਂ ਦੀ ਵੈਸੇ ਸਜ਼ਾ ਤਾਂ ਇਹੀ ਹੈ ਜਿਹੜੀ ਇਹਨਾਂ ਨੂੰ ਮਿਲ ਰਹੀ ਹੈ।